ਹੈ ਨੇਜੂਆ, ਗਰਮੀ ਦੇਖ ਲੈ ਕਿੰਨੀ ਪੈਂਦੀ ਆ ਓਏ।
ਹਾਂ ਬਾਈ। ਪਊ ਦੀ ਬਰੇ।
ਹੈਂ, ਬਹੁਤ ਜ਼ਿਆਦਾ ਗਰਮੀ ਆ ਓਏ, ਵੱਟ ਕੱਢੇ ਪਏ ਨੇ ਹਨਾ।
ਹਾਂ ਹਾਂ।
ਤੂੰ ਐ ਲਾ ਲੈ ਵੀ ਯਾਰ, ਆਹਾ ਹਾੜੀ ਦੇ ਟਾਈਮ ਕਦੇ ਪਸੀਨਾ ਨਹੀਂ ਆਉਂਦਾ ਹੁੰਦਾ ਤੀ ਇੰਨਾ, ਤੇ ਪਸੀਨਾ ਆਉਂਦਾ ਹੁੰਦਾ ਤੀ ਜਦੋਂ ਜਦੋਂ ਆਪਾਂ ਜੀਰੀਆਂ ਲਾਉਂਦੇ ਤੇ ਨਾ, ਉਦੋਂ ਪਸੀਨਾ ਆਇਆ ਕਰਦਾ, ਲੋਕ ਨੁੱਚੜਨ ਲੱਗ ਜਾਂਦੇ ਕਿਉਂਕਿ ਉਹ ਪਾਣੀਆਂ ਨਾਲ ਭਾਫ ਬਣਦੀ ਤੀ।
ਹੂੰ। ਹੋਰ ਬਾਈ, ਦੁਨੀਆ ਦਾ ਅੰਤ ਆ ਗਿਆ। ਹਾਂ ਹਾਂ ਬਾਈ। ਹਾਂ ਬਾਈ। ਹੂੰ। ਉਹ ਦਖ ਦਖਤ ਵੀ ਨਹੀਂ ਹੈਗੇ ਬਾਈ, ਸਾਹਮਣੇ ਬੈਠਾ ਵਾ ਤੂੰ।
ਹਾਂ, ਤੂੰ ਐ ਲਾ ਲਾ ਵੀ ਇਹ ਦਰਖਤਾਂ ਦੀ ਘਾਟ ਹੈ।
ਦਸ ਇਹ ਘਾਟ।
ਹਾਂ, ਜੇ ਦਰਖਤ ਰਲ ਮਿਲ ਕੇ ਸਾਰੇ ਦਰਖਤ ਲਾਣ ਨਾ, ਫੇਰ ਜਾ ਕੇ ਕਿਤੇ ਇਹ ਕੰਮ ਸੈੱਟ ਹੋਊਗਾ, ਨਹੀਂ ਆਉਣ ਵਾਲਾ ਸਮਾਂ ਭਿਆਨਕ ਹੋਊਗਾ।
ਹਾਂ। ਹੂੰ ਹੂੰ।
ਦਿਨੋਂ ਦਿਨ ਪੰਜਾਬ ਗਰਮ ਹੋਈ ਜਾਂਦਾ।
ਹਾਂ ਬਾਈ।
ਹਾਂ, ਨਿੰਮਿਆ ਕਣਕਾਂ ਵੀ ਆ ਗਈਆਂ ਓਏ।
ਕਾਠਾਂ ਵੀ ਆ ਗਿਆ ਬਾਈ, ਮੋਬਾਈਲ ਤੋਂ ਆ ਰਹੀਆਂ ਨੇ, ਮੋਬਾਈਲ ਤੋਂ ਮੇਰੇ ਖੇਤ ਖੇਤ ਆ ਗਈਆਂ।
ਅੱਛਾ,
ਹੁਣ ਤਾਂ ਦੇਖ ਲਾ, ਤੇਰੇ ਲਾ ਦਾ ਕੰਮ
ਚੱਲ ਆ ਜਾਓ, ਉੱਥੇ ਬੈਠਨੇ ਆ ਫਿਰ ਆਪਾਂ। ਹੈਂ,
ਹੂੰ।
ਨਾ ਹੁਣ।
ਕਰਦੇ ਇਕੱਲੇ ਤੇ ਇਕੱਠੇ ਤਾਂ ਰਹਿੰਦੇ ਤੁਸੀਂ ਸਾਰਾ ਦਿਨ ਓਏ, ਨਾ ਕੋਈ ਕੰਮ ਕਰਦੇ ਹੋ ਤੁਸੀਂ ਸਾਰਾ ਦਿਨ, ਕਦੇ ਇੱਧਰ ਵਾਗੇ ਕਦੇ ਇੱਧਰ, ਕਰਦੇ ਕੀ ਫਿਰੀ ਜਾਂਦੇ ਤੁਸੀਂ ਓਏ?
ਬ- ਬਾਈ ਨ- ਕੰਮ ਤਾਂ ਕਰਦੇ ਨੇ ਨਾ ਖੇਤਾਂ ਵਿੱਚ, ਪਾਣੀ ਨਹੀਂ ਆਉਂਦਾ, ਨੈਟ ਨਹੀਂ ਆਉਂਦੀ ਮੋਟਰ ਦੀ।
ਪਾਣੀ ਤੋਂ ਕੀ ਕਰਾਉਣਾ ਹੁਣ ਤੈਂ?
ਪੀਣ ਵਾਸਤੇ।
ਪੀਣ ਵਾਸਤੇ ਘਰੇ ਪੀ ਲਓ ਜਾ ਕੇ, ਪਾਣੀ ਤਾਂ ਐ ਆ ਨੇਜੂ।
ਹੂੰ
ਹੁਣ ਆਹ ਫਸਲਾਂ ਦੇਖ ਪੱਕੀਆਂ ਪਈਆਂ ਨੇ ਜਮੀ, ਹੈ।
ਹੂੰ ਹੂੰ।
ਕਈ ਵਾਰੀ ਸ਼ਾਰਟ ਸਰਕਟ ਨਾਲ ਅੱਗ ਉੱਗ ਲੱਗ ਜਾਂਦੀ ਹੁੰਦੀ ਹੈ ਤਾਰ ਤੂਰ ਤੋਂ, ਤਾਂ ਕਰਕੇ ਹੁਣ ਲਾਈਟ ਛੱਡਦੇ ਨਹੀਂ ਹੈਗੇ।
ਹਾਂ। ਹੂੰ।
ਚਲੋ ਚੰਗੀ ਗੱਲ ਹੈ ਯਾਰ, ਆਪਾਂ ਵੀ ਜੇ ਦਸ ਦਿਨ ਸਾਰ ਲਾਂਗੇ ਕਿੱਡੀ ਗੱਲ ਹੈ ਹਨਾ।
ਹਾਂ। ਹੋਰ ਗਾਣਾ ਗਾਣਾ ਕਿਹੜਾ ਆ ਗਿਆ?
ਹਾਂ, ਗਾਣਾ ਤਾਂ ਆਪਣਾ ਲਗਭਗ ਤਿਆਰ ਹੋਇਆ ਪਿਆ।
ਹੂੰ
ਆਪਾਂ ਦੋਸਤਾਂ ਨੂੰ ਅਪੀਲ ਵੀ ਦੋ ਆਪਾਂ ਬੇਨਤੀ ਕਰਦੀ ਹੈ ਆਪਣੇ ਭਰਾਵਾਂ ਨੂੰ, ਦੋਸਤੋ ਮੇਰਾ ਗੀਤ ਆ ਰਿਹਾ ਦਰਦ ਪੰਜਾਬ ਦਾ, ਜੇਕਰ ਚੰਗਾ ਲੱਗਿਆ ਤਾਂ ਲਾਈਕ, ਕਮੈਂਟ ਤੇ ਸ਼ੇਅਰ ਤੇ ਸਪੋਰਟ ਦੱਬ ਕੇ ਕਰਿਓ।
ਹੂੰ ਹੂੰ।
ਜੋ ਗੀਤ ਲਿਖਿਆ ਵੀ ਮੈਂ ਹੋਇਆ ਤੇ ਗਾਇਆ ਵੀ ਮੈਂ ਹੋਇਆ।
ਬਈ ਸੁਣੇਗਾ ਤੂੰ ਹੀ, ਸੁਣੇਗਾ ਤੂੰ ਹੀ, ਸੁਣੇਗਾ ਇਕੱਲੇ ਹੀ ਤੂੰ ਹੀ ਸੁਣੇਗਾ,
ਕਿਉਂ ਸਾਰੇ ਸੁਣਨਗੇ ਯਾਰ, ਗੀਤ ਵਧੀਆ ਆਪਣਾ ਇਹੋ ਜੀ। ਹਾਂ,
ਆ ਹੁਣੇ ਤੱਕ।
ਇਕੱਲੇ ਹੀ ਸੁਣੇਗਾ।
ਉਹ ਵਾਹ।